ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਇੱਕ ਕਹਾਵਤ ਹੈ ਕਿ ਆਪਣੇ ਹੀ ਪਾਲੇ ਹੋਏ ਕੁੱਤੇ ਕਹਿ ਲਓ ਜਾਂ ਕੋਈ ਹੋਰ ਭਾਸ਼ਾ ਵਰਤ ਲਓ ਸ਼ਬਦ, ਤੇ ਉਹ ਸਾਡੇ ਹੀ ਸਿਰਾਂ ਨੂੰ ਪੈਣ ਲੱਗ ਪਏ। ਇਹ ਕਹਾਵਤ ਸੱਚੀ ਹੋ ਰਹੀ ਹੈ ਪੰਜਾਬ ਦੇ ਵਿੱਚ। ਪਿਛਲੇ ਦਿਨ ਵੀ ਅਹਿਮਦ ਸ਼ਾਹ ਅਬਲਾਦ ਅਬਦਾਲੀ ਤਾਂ ਸੁਣਿਆ ਸੀ, ਪਤਾ ਤਾਂ ਉਹਨੂੰ ਵੀ ਨਹੀਂ ਲੱਗਿਆ ਵੀ ਸਿੱਖਾਂ ਦੇ ਸਿਰਾਂ ਦੇ ਮੁੱਲ ਮੈਂ ਕਿੰਨੇ ਪਾਉਂਦੇ। ਉਹ ਵੀ ਆਪਣੇ ਸਿਪਾਹੀ ਭੇਜਦਾ ਹੁੰਦਾ ਸੀ ਕਿ ਸਿੱਖਾਂ ਦੇ ਸਿਰ ਵੱਢ ਕੇ ਲੈ ਕੇ ਆਓ, ਅਤੇ ਅਹਿਮਦ ਸ਼ਾਹ ਸਬ- ਅਬਦਾਲੀ ਨੂੰ ਵੀ ਸਾਰੀ ਉਮਰ ਸਮਝ ਨਹੀਂ ਲੱਗੀ ਵੀ ਸਿੱਖਾਂ ਦੇ ਸਿਰਾਂ ਦੀ ਕੀਮਤ ਕਿੰਨੀ ਹੈ। ਇੱਕ ਬਹੁਤ ਹੀ ਸ਼ਰਮਨਾਕ ਘਟਨਾ ਰੋਪੜ ਦੇ ਵਿੱਚ ਵਾਪਰੀ ਹੈ। ਸਿੱਖ ਸੰਗਤਾਂ ਖੜ੍ਹੀਆਂ ਨੇ, ਰੋਸ ਹੈ। ਇਹ ਸਾਡੇ ਬਾਈ ਜੀ ਪੁੱਤਰ ਹੈ, ਸਾਡਾ ਭਰਾ ਹੈ ਛੋਟਾ, ਇਹ ਥਰਮਲ ਪਲਾਂਟ ਵਿੱਚ ਕੰਮ ਕਰਦੇ ਨੇ। ਗੱਲਬਾਤ ਕਰਾਂਗੇ, ਇਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਹੈ। ਸਿੰਘ ਸਾਹਿਬ ਖੜ੍ਹੇ ਨੇ, ਦਾੜੇ ਪੁੱਟੇ ਗਏ ਨੇ। ਕਿਹਨਾਂ ਵੱਲੋਂ? ਪ੍ਰਵਾਸੀਆਂ ਨੂੰ, ਜਿਨ੍ਹਾਂ ਦੇ ਰਾਸ਼ਨ ਕਾਰਡ ਅਸੀਂ ਬਣਾਏ, ਵੋਟਾਂ ਅਸੀਂ ਪਾਈਆਂ, ਦਿਹਾੜੀਆਂ 'ਤੇ ਅਸੀਂ ਰੱਖੇ, ਸਾਡੇ ਘਰਾਂ ਵਿੱਚ ਨੂਣ ਖਾ ਕੇ ਹੁਣ ਸਾਡੀਆਂ ਦਾੜੀਆਂ ਨੂੰ ਪੈਣ ਲੱਗੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹੋਇਆ ਸੀ ਪੁੱਤਰਾ?
ਸਰ, ਮੈਂ ਨਾ ਸਾਈਡ ਇੰਚਾਰਜ ਸੁਪਰਵਾਈਜ਼ਰ ਉੱਥੇ।
ਜੀ।
ਅਤੇ ਭਾਅ ਜੀ ਮੈਂ ਨਾ ਸਿਰਫ ਉਹਨੂੰ ਇੰਨਾ ਕਿਹਾ ਸੀ, ਪਾਸਵਾਨ ਜੀ ਕੰਮ ਕਰ ਲਓ।
ਜੀ।
ਅਤੇ ਭਾਅ ਜੀ ਮੈਂ ਨਾ ਉੱਥੇ ਨਾ ਮਤਲਬ ਮੇਰੇ ਨਾਲ ਬੋਲਣ ਲੱਗ ਗਿਆ, ਮੇਰੇ ਨਾਲ ਮੇਰੇ ਨਾਲ ਬਹਿਸ ਵਸਈਆ ਹੋਇਆ ਉੱਥੇ, ਅਤੇ ਮੈਨੂੰ ਉੱਥੇ ਬੱਲੀ ਵੀ ਰਹੀ।
ਜੀ। ਜੀ।
ਉਹਨੇ ਮੈਨੂੰ ਸਾਈਡ ਤੋਂ ਭੇਜਤਾ, ਕਹਿੰਦੇ ਬਰਿੰਦਰ ਜਾ ਤੂੰ ਉਰੇ ਤੇ।
ਜੀ।
ਅਤੇ ਮੈਂ ਨੀਚੇ ਆ ਕੇ ਵਰਕਸ਼ਾਪ 'ਚ ਆ ਗਏ ਸੀ, ਅਤੇ ਭਾਅ ਜੀ ਨੀਚੇ ਆ ਕੇ ਹਾਲੇ ਮੈਂ ਰੋਟੀ ਮਤਲਬ ਖਾਣਾ ਖਾ ਕੇ ਹਟਿਆ ਸੀਗਾ, ਦਲਜੀਤ ਭਾਅ ਜੀ ਮੇਰੇ ਨਾਲ ਬੈਠੇ ਸੀਗੇ ਨੀਚੇ ਹੀ। ਅਤੇ ਭਾਅ ਜੀ ਉੱਥੇ ਉੱਪਰ 'ਤੇ ਆਏ, ਉਹ ਪਤਾ ਨਹੀਂ ਖੁੰਦਕ 'ਚ ਆਏ ਸੀਗੇ ਕਿਆ ਉਹਨਾਂ ਦੇ ਮਨ 'ਚ ਸੀਗਾ, ਆਉਂਦੇ ਮੇਰੇ ਉੱਪਰ ਨੂੰ ਬਹਿਸਣ ਲੱਗ ਗਏ ਦੋਨੇ ਜਣੇ ਬਾਪ ਬੇਟਾ ਜੀ। ਅਤੇ ਭਾਅ ਜੀ ਬ ਮੈਂ ਮੇਰੇ ਉੱਪਰ ਨੂੰ ਹੈਵੀ ਹਾਵੀ ਲੱਗ ਗਏ ਹੋਣੀ, ਮੈਂ ਆਪਣਾ ਉੱਠਿਆ, ਮੈਂ ਵੀ ਥੋੜ੍ਹਾ ਜਿਹਾ ਉਹਨਾਂ ਨਾਲ ਹੋਇਆ ਵੀ ਭਾਅ ਜੀ ਤੁਸੀਂ ਗੱਲ ਜਿਹੜੀ ਹੋਣੀ ਸੀ ਹੋ ਗਈ, ਵੀ ਤੁਸੀਂ ਚਲੇ ਜਾਓ ਹੁਣ, ਵੀ ਜੋ ਆਪਣਾ ਹੋਣਾ ਸੀਗਾ ਆਪਣਾ ਮਿਲਣ ਵਟਾਓ ਹੋ ਗਿਆ।
ਜੀ।
ਭਾਅ ਜੀ ਦੁਬਾਰਾ ਫਿਰ ਮੈਨੂੰ ਉਹ ਲੱਗ ਗਏ, ਫੋਰਸ ਲੱਗ ਗਏ ਕਰਨ ਮੈਨੂੰ ਜੀ। ਅਤੇ ਭਾਅ ਜੀ ਮੈਂ ਵੀ ਹੁਣ ਆਪਣੇ ਬਚਾਅ ਸੈਲਫ ਡਿਫੈਂਸ 'ਚ ਮੈਂ ਵੀ ਉਹਨਾਂ ਨਾਲ ਉਹ ਲੱਗ ਗਿਆ ਕਰਨੀ, ਐਗਰੀਮੈਂਟ ਲੱਗ ਗਿਆ ਕਰਨ ਉਹਨਾਂ ਦਾ ਵੀ ਹਟ ਜਾਓ, ਵੀ ਕੋਈ ਗੱਲਬਾਤ ਨਹੀਂ, ਵੀ ਉਹਨਾਂ ਹਟ ਜਾਓ। ਭਾਅ ਜੀ ਮੇਰੇ ਨਾਲ ਨਾ ਇਹ ਮਤਲਬ ਮੈਨੂੰ ਦਬਾਉਣ ਲੱਗ ਗਏ ਜੀ ਉਹ ਸਾਈਡ 'ਤੇ ਅੰਦਰ ਵਰਕਸ਼ਾਪ 'ਚ ਹੀ। ਅਤੇ ਭਾਅ ਜੀ ਉਹ ਤੋਂ ਬਾਅਦ ਹੀ ਮੈਂ ਖੜ੍ਹਾ ਹੋ ਕੇ ਮੈਂ ਵੀ ਉਹਨਾਂ ਨੂੰ ਲੱਗ ਗਿਆ ਵੀ ਜਾਓ ਹਟ ਜਾਓ, ਜਿਹੜੀ ਗੱਲ ਹੋਣੀ ਸੀ ਹੋ ਲਈ। ਭਾਅ ਜੀ ਇੰਨੇ ਨਾਲ ਉਹਦਾ ਪਾਸਬਾਨ ਜਿਹੜਾ ਪਾਸਬਾਨ ਜੀ ਬੇਟੇ ਸੀ ਮੇਰੇ ਪਾਸਬਾਨ ਜੀ, ਉਹ ਮੈਨ ਮੈਨੂੰ ਉਹ ਲੱਗ ਗਿਆ ਕਰਨ, ਬੋਲਣ ਲੱਗ ਗਿਆ ਕਾਫੀ, ਮੇਰੇ ਨਾਲ ਲੱਗ ਗਾਲੀ ਗਲੋਚ ਲੱਗ ਗਿਆ ਕਰਨ ਜੀ। ਅਤੇ ਮੈਂ ਕਿਹਾ ਵੀ ਤੂੰ ਹਟ ਜਾ, ਵੀ ਮੈਂ ਤੇਰਾ ਸੁਪਰਵਾਈਜ਼ਰ ਆ। ਕਹਿੰਦਾ ਤੇਰੀ ਸਾਰੀ ਸੁਪਰਵਾਈਜ਼ਰੀ ਮੋਰੀ ਕੱਢ ਦੂੰਗਾ, ਵੀ ਮੈਂ ਤੇਰਾ ਸੁਪਰਵਾਈਜ਼ਰ ਆ, ਮੈਨੂੰ ਤੇਰਾ ਕੋਈ ਉਹ ਨਹੀਂ ਹੈਗਾ ਐਡਾ। ਅਤੇ ਭਾਅ ਜੀ ਮੈਂ ਨਾ ਉਹਦੇ ਫਾਦਰ, ਉਹਦਾ ਜਿਹੜਾ ਪਾਸਬਾਨ ਆ ਜੀ ਅਮਰੀਕ ਪਾਸਬਾਨ, ਉਹਦਾ ਫਾਦਰ ਆ ਮੁੰਡੇ ਦਾ, ਉਹ ਮੈਨੂੰ ਬਾਂਹ 'ਤੇ ਫੜ ਕੇ ਘੁਮਾਉਣ ਲੱਗ ਗਿਆ, ਖਿੱਚਣ ਲੱਗ ਗਿਆ ਜੀ ਵੀ ਹਟ ਜਾਓ। ਮੈਂ ਪਾਸਬਾਨ ਜੀ ਤੁਸੀਂ ਜਾਓ, ਵੀ ਕੋਈ ਗੱਲਬਾਤ ਨਹੀਂ ਹੈ, ਛੱਡੋ ਪਰਾਂ। ਭਾਅ ਜੀ ਇੰਨੇ ਨੂੰ ਮੇਰੇ ਪਿੱਛੇ ਦੇ ਬਾਲ ਫੜੇ ਜੀ ਉਹਦੇ ਬੇਟੇ ਨੇ, ਪਾਸਬਾਨ ਨੇ, ਹਮੇਮ ਰਾਜ ਪਾਸਬਾਨ ਨੇ। ਭਾਅ ਜੀ ਮੈਨੂੰ ਹੀ ਘੜੀਸਣ ਲੱਗ ਗਈ ਉਹ, ਉਹ ਮੇਰੇ ਸਿਰ 'ਚ ਹੀ ਕਾਫੀ ਆ ਮੁੱਕੇ ਮਾਰੀ ਆ ਦੇਖੋ।
ਤਾਂ ਕਾਫੀ ਦਿਖਾਈਆਂ ਨਹੀਂ ਜਾ ਸਕਦੀਆਂ। ਮੇਰੇ ਕੋਲ ਇਹਨਾਂ ਦੀ ਇੱਕ ਐਕਸਰੇ ਰਿਪੋਰਟ ਹੈ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਅਤੇ ਇਹਦੇ ਵਿੱਚ, ਹਾਂਜੀ, ਨੇੜੇ ਹੋ ਕੇ ਦਿਖਾ ਦਿਓ। ਇਹ ਸਾਡੇ ਕਲਗੀਧਰ ਦੇ ਬਖਸ਼ੇ ਹੋਏ ਕੇਸ ਨੇ ਇਹ, ਇਹਨਾਂ ਨੂੰ ਹੱਥ ਪਾਉਣ ਲੱਗ ਪਏ ਪ੍ਰਵਾਸੀ ਇਹ।
ਕਦੇ ਇਹਨਾਂ ਦੇ ਸਾਡੇ ਦਾੜ ਸਿਰਾਂ ਦੇ ਮੁੱਲ ਲਾਉਂਦੇ ਨੇ, ਕਦੇ ਕਹਿੰਦੇ ਨੇ ਅਸੀਂ ਚਿਕਨਾਂ ਦੀਆਂ ਪਲੇਟਾਂ ਦੇਵਾਂਗੇ। ਤੁਸੀਂ ਸਾਡੇ ਜਦੋਂ ਉਹਨਾਂ ਦਾ ਫਿਰ ਕੋਈ ਸਿਰ ਵੱਢਣ ਜਾਂਦਾ, ਜਿਸ ਤਰ੍ਹਾਂ ਮੁਰੰਮਤ ਹੋਈ ਹੈ ਫਤਿਹਗੜ੍ਹ ਸਾਹਿਬ 'ਚ, ਫਿਰ ਮਿੰਨਤਾਂ ਕਰਨ ਲੱਗ ਜਾਂਦੇ ਨੇ, ਫਿਰ ਸੌਰੀ ਹੈ ਜੀ, ਗਲਤੀ ਹੋ ਗਈ ਜੀ ਮੇਰੇ ਤੋਂ, ਤਾਂ ਪਤਾ ਨਹੀਂ ਕਿਹੜੀਆਂ ਇਹਨਾਂ ਦੇ ਪਿੱਛੇ ਸਾਜ਼ਿਸ਼ਾਂ ਕੰਮ ਕਰ ਰਹੀਆਂ ਨੇ ਵੀ ਸਰਕਾਰਾਂ ਦੇ ਕੇਸ, ਸਰਦਾਰਾਂ ਦੇ ਕੇਸਾਂ ਨੂੰ ਪਈ ਜਾਓ। ਹਾਂਜੀ, ਮੈਂ ਕਰਦਾ
ਮੇਰੀ ਮੇਰੀ ਦਸਤਾਰ ਮੇਰੀ ਦਸਤਾਰ ਉਤਾਰੀ ਗਈ ਜਾਂ ਨਾ ਮੈਨੂੰ ਮਤਲਬ ਮਾਰਨ ਲੱਗ ਗਏ, ਘੜੀਸਣ ਲੱਗ ਗਏ ਜੀ।
ਜੀ।
ਅਤੇ ਉਸ ਤੋਂ ਬਾਅਦ ਇਹ ਆਹ ਦਲਜੀਤ ਭਾਅ ਜੀ ਫੋਰਮੈਨ ਹੈ ਜੀ, ਇਹ ਨੀਚੇ ਬੈਠੇ ਸੀਗੇ, ਇਹ ਵਿੱਚ ਆ ਗਏ ਸਾਡੇ ਦੋਵਾਂ ਛਡਾਉਣ ਲੱਗ ਗਏ। ਭਾਅ ਜੀ ਮੈਨੂੰ ਛੱਡ ਕੇ ਨਾ ਜੀ ਫਿਰ ਇਹਨਾਂ ਦੇ ਦਾੜੇ ਨੂੰ ਪੈ ਗਏ ਜੀ ਉਹ ਦੋਨੇ ਹੀ ਬਾਪ ਬੇਟੇ ਜੀ।
ਇਹ ਤੁਹਾਡੇ ਉਹ ਨੇ, ਤੁਸੀਂ ਸੁਪਰਵਾਈਜ਼ਰ ਉਹ ਹੈ, ਹੋਰ ਮੈਂ ਤੁਹਾਡੇ ਉੱਪਰ ਹੈ, ਠੀਕ ਹੈ ਜੀ।
ਫੋ ਮੈਂ ਸੁਪਰਵਾਈਜ਼ਰ, ਇਹ ਫੋਰਮੈਨ ਨਹੀਂ ਮੇਰੇ ਅੰਡਰ ਹੀ ਕੰਮ ਕਰਦੇ ਹਾਂਜੀ, ਮੇਰੇ ਤੋਂ ਨੀਚੇ ਹੀ ਇਹ ਮੇਰੇ ਤੇ।
ਕਰਦੇ ਜੀ ਬਜ਼ੁਰਗ ਨੇ, ਉਹਨਾਂ ਦੀ ਦਾੜੀਆਂ ਨੂੰ ਹੱਦ ਹੋਈ ਪਈ ਆ। ਸਤਿ ਸ਼੍ਰੀ ਅਕਾਲ ਜੀ, ਮਟੌਰ ਸਾਹਿਬ ਆਓ। ਇੱਕ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਭਰਾ ਹੈ ਮੇਰਾ, ਛੋਟੇ ਨੇ ਉਮਰ 'ਚ, ਇਹ ਵੀ ਸਾਡੇ ਕੋਲ ਪਹੁੰਚੇ ਨੇ। ਬੜਾ ਗੰਭੀਰ ਮਸਲਾ ਹੈ ਤਾਂ ਸਰ।
ਅਸੀਂ ਵਾਰ-ਵਾਰ ਅਪੀਲ ਕਰਦੇ ਰਹਿੰਦੇ ਆਪਣੇ ਪੰਜਾਬੀਆਂ ਨੂੰ ਕਿ ਤੁਹਾਨੂੰ ਆਪ ਉੱਠਣਾ ਪੈਣਾ, ਤੁਹਾਡੀ ਸਾਰ ਕਿਸੇ ਨੇ ਨਹੀਂ ਲੈਣੀ। ਅੱਜ ਇਸ ਵੀਰ ਦੀ ਹੋਈ ਨਾ, ਤਿਆਰੀ ਤੁਹਾਡੀ ਤੀ ਆ ਕੱਲ੍ਹ ਨੂੰ। ਅਸੀਂ ਵਾਰ-ਵਾਰ ਤੁਹਾਨੂੰ ਮਿੰਨਤਾਂ ਤਰਲੇ ਕਰਦੇ ਤੁਹਾਡੇ, ਕਦੇ ਅਮਿਤੋਜ ਮਾਨ ਤੁਹਾਡੇ ਕੋਲੇ ਪਹੁੰਚਦਾ, ਕਦੇ ਲੱਖਾ ਸਿਧਾਣਾ ਪਹੁੰਚਦਾ ਸੀ ਅਨੰਦਪੁਰ ਸਾਹਿਬ ਤੋਂ ਵਾਰ-ਵਾਰ। ਜੇ ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਪਾਂ ਖਾਲਸੇ ਦੀ ਜਨਮ ਭੂਮੀ ਤੋਂ ਉੱਠੇ ਹੋਏ ਲੋਕ ਆ। ਇਹ ਰੋਪੜ ਜ਼ਿਲ੍ਹੇ ਦੀ ਗੱਲ ਆ, ਰੋਪੜ ਜ਼ਿਲ੍ਹਾ ਉਦੋਂ ਜ਼ਿਲ੍ਹੇ ਨਹੀਂ ਸੀਗੇ, ਉਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਖਾਲਸਾ, ਜਦੋਂ ਆਪਾਂ ਤਿੱਬਤ ਕੰਧਾਰ ਤੱਕ ਦੇ ਆਪਾਂ ਮਾਲਕ ਹੁੰਦੇ ਸੀਗੇ। ਅੱਜ ਸਾਨੂੰ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਤਰਲੇ ਕਰਨੇ ਪੈ ਰਹੇ, ਹੋਸਪਿਟਲਾਂ 'ਚ ਮਿੰਨਤਾਂ ਤਰਲੇ ਕਰ ਰਹੇ ਵੀ ਸਾਡੀ ਸਾਰ ਲਓ ਆ ਕੇ।
ਇਹਦਾ ਹੱਲ ਕੀ ਹੈ ਬਟੌਰ ਸਾਹਿਬ?
ਇਹਦਾ ਹੱਲ ਇਹ ਆ, ਮੈਂ ਸਪਸ਼ਟ ਲਫ਼ਜ਼ਾਂ 'ਚ ਕਹਿਣਾ ਚਾਹੁੰਦਾ, ਸਪਸ਼ਟ ਲਫ਼ਜ਼ਾਂ 'ਚ ਇਹ ਆ, ਜੇ ਤਾਂ ਪ੍ਰਸ਼ਾਸਨ ਇਹਨਾਂ ਨੂੰ ਨੱਥ ਪਾਉਂਦਾ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰ ਦੇਣਾ ਚਾਹੁੰਦੇ, ਫਿਰ ਵਾਰ ਵਾਰ ਪਹਿਲਾਂ ਵੀ ਕਰ ਚੁੱਕਾ ਕਈ ਬੇਨਤੀਆਂ, ਜੇ ਤਾਂ ਤੁਸੀਂ ਨੱਥ ਪਾਉਣਾ ਚਾਹੁੰਦੇ ਆ ਤਾਂ ਪਾ ਲਿਓ, ਨਹੀਂ ਮੁੜ ਕੇ ਅਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਫਿਰ ਤੁਸੀਂ ਕਹਿੰਦੇ ਵੀ ਤੁਸੀਂ ਆਪ ਆਪ ਮਾਰੇ ਹੋਗੇ, ਜਾਈਏ ਕਿੱਥੇ ਫਿਰ?
ਸਪਸ਼ਟ ਹੋ ਜਾਓ ਜੀ, ਠੀਕ ਹੈ।
ਅਜਿਹੇ ਬਜ਼ੁਰਗ ਦੀ ਜਦੋਂ ਦਾੜ੍ਹੀ ਫੜ ਲਏ ਤਾਂ ਜੇ ਇਹਨਾਂ ਦੇ ਬੱਚੇ ਦਾ ਖੂਨ ਨਹੀਂ ਖੋਲੂਗਾ, ਸਾਡਾ ਖੂਨ ਨਹੀਂ ਖੋਲਦਾ। ਆ ਆ ਨੇ, ਆਹ ਦੇਖੋ, ਇਹਨਾਂ ਦੇ ਕੋਲ ਹੋ ਕੇ ਦਿਖਾਓ, ਆਹ ਨੇ ਕੇਸ ਦਾੜ੍ਹੀ ਦੇ।
ਸਰਦਾਰ ਜੀ ਦਿਖਾਓ, ਆਹ ਆਹ ਦੇਖੋ ਜੀ, ਇਹ ਇਹ ਬਜ਼ੁਰਗਾਂ ਦੇ, ਆਹ ਦੇਖੋ ਜੀ, ਆਹ ਦਾੜੇ ਦੇ ਕੇਸ ਪੁੱਟੇ ਜਾ ਰਹੇ ਨੇ।
ਇਹਨਾਂ ਕੇਸਾਂ, ਜਦੋਂ ਇਹ ਕੇਸਾਂ ਦੀ ਗੱਲ ਹੁੰਦੀ ਸੀ ਨਾ, ਤਾਂ ਟੋਟੇ ਕਰਾ ਕੇ ਗਲਾਂ 'ਚ ਪਾਏ ਸੀ ਸਾਡੀਆਂ ਮਾਤਾਵਾਂ ਨੇ, ਈਨ ਨਹੀਂ ਮੰਨੀ ਸੀ ਛੋਟੇ ਸਾਹਿਬਜ਼ਾਦਿਆਂ ਨੇ ਇਹ ਕੇਸਾਂ ਕਰਕੇ।
ਪੀਰ ਬੁੱਧ ਪੀਰ ਬੁੱਧੂ ਸ਼ਾਹ ਮੁਸਲਮਾਨ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਕੇਸ ਕੰਘੇ ਦੇ ਦਿੱਤੇ ਸਨ, ਹੁਣ ਤੱਕ ਉਹਦੇ ਘਰ ਪਏ ਨੇ, ਸਲਾਮਤ ਰੱਖੇ ਸੀ ਵੀ ਮਹਾਰਾਜ ਕੋਈ ਨਿਸ਼ਾਨੀ ਦੇ ਕੇ ਜਾਓ। ਪੁੱਤਰ ਵੀ ਸ਼ਹੀਦ ਕਰਾਏ ਨੇ। ਇਹਨਾਂ ਕੇਸਾਂ ਦੀ ਕੀਮਤ ਸਾਨੂੰ ਪਤਾ ਹੈ, ਮਟੌਰ ਸਾਹਿਬ ਨੂੰ ਪਤਾ, ਜਾਂ ਇਹ ਬਜ਼ੁਰਗ ਜਿਹੜੇ ਕੱਲ੍ਹ ਦੇ ਸਦਮੇ ਵਿੱਚ ਨੇ ਇਹਨਾਂ ਨੂੰ ਪਤਾ ਕੇਸ ਕੀ ਹੁੰਦੇ ਨੇ। ਸਿਰ ਦੇ ਕੇਸ ਪੱਟ ਦੇਣੇ ਅਤੇ ਦਾੜ੍ਹੀ ਦੇ ਵਾਲ ਪੱਟ ਦੇਣੇ ਅਤੇ ਪੱਗਾਂ ਲਾਹ ਦੇਣੀਆਂ। ਸਤਿ ਸ਼੍ਰੀ ਅਕਾਲ ਜੀ। ਬਹੁਤ ਮਾੜੀ ਹਰਕਤ ਕੀਤੀ ਹੈ ਤੁਹਾਡੇ ਨਾਲ, ਤਾਂ ਸ਼ਰਮਨਾਕ ਘਟਨਾ ਹੈ ਤਾਂ।
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਦੇਖ ਰਹੇ ਇਹ ਦੋਹੇ ਭਾਈ ਸਾਹਿਬ ਦੇ ਵਾਲਾਂ ਦੇ ਫੜ ਖਿੱਚ ਰਿਹਾ ਤਾ ਜੀ ਉਹ। ਮੈਂ ਵਿੱਚ ਆ ਕੇ ਉਹਨੂੰ ਛੁਡਾਉਣ ਲੱਗਿਆ ਜੀ, ਛੁਡਾਉਣ ਉਹਨਾਂ ਮੈਨੂੰ ਧੱਕਾ ਮਾਰਿਆ ਜੀ। ਧੱਕਾ ਮਾਰਨ ਦੇ ਬਾਅਦ ਉਹਨਾਂ ਨੇ ਮੇਰੀ ਦਾੜ੍ਹੀ ਫੜੀ ਜੀ, ਦੋਵੇਂ ਬਾਪ ਪੁੱਤਰਾਂ ਜੀ। ਇੱਕ ਨੇ ਮੇਰੀ ਪਗੜੀ ਉਤਾਰੀ ਆ ਜੀ।
ਵਾਲ ਫੜ ਕੇ ਮੈਨੂੰ ਵੀ ਖਿੱਚਿਆ ਉਹਨਾਂ ਜੀ। ਤੇ ਉਸ ਤੋਂ ਬਾਅਦ ਆਹ ਦਾੜੀ ਦੇ ਜਿਹੜੇ ਆ ਵਾਲ ਆ ਜੀ, ਆ ਮੇਰੇ ਉਹਨਾਂ ਮੇਰੇ ਹੱਥ ਵਿੱਚ ਆ ਜੀ।
ਅੰਮ੍ਰਿਤਧਾਰੀ ਹੋ?
ਅੰਮ੍ਰਿਤਧਾਰੀ ਹੈ ਜੀ। ਨਹੀਂ, ਮੈਂ ਨਹੀਂ, ਅੰਮ੍ਰਿਤਧਾਰੀ ਨਹੀਂ ਹੈ ਜੀ।
ਤੁਸੀਂ ਅੰਮ੍ਰਿਤਧਾਰੀ ਹੋ? ਠੀਕ ਹੈ ਜੀ। ਇਹਨਾਂ ਦੇ ਬਜ਼ੁਰਗਾਂ ਦੇ ਇਹ ਜਮਾਂ ਹੀ ਸ਼ਰਮਨਾਕ ਘਟਨਾ ਹੈ। ਪ੍ਰਸ਼ਾਸਨ ਮਟੌਰ ਸਾਹਿਬ ਨੇ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਹੁਣ ਉੱਠਣਾ ਹੀ ਪੈਣਾ ਹੈ, ਨਿਕਲੋ ਬਾਹਰ ਮਕਾਨੋਂ ਸੇ, ਉਹੀ ਕੰਮ ਕਰਨਾ ਪੈਣਾ। ਕਦੋਂ ਤੱਕ ਅਸੀਂ ਆਪਣੀਆਂ। ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਆਪਾਂ ਨੂੰ ਸ਼ਸਤਰਧਾਰੀ ਬਣਾਇਆ ਕਲਗੀਧਰ ਪਾਤਸ਼ਾਹ ਨੇ, ਆਪਾਂ ਕੋਲ ਸ਼ਸਤਰ ਦਿੱਤੇ ਨੇ।
ਜੀ,
ਜੇ ਸਿੰਘ ਸਾਹਿਬ ਕੋਲ ਸ਼ਸਤਰ ਹੁੰਦੇ ਫਿਰ ਤਾਂ ਇਹੀ ਹੈ ਵੀ ਗੁਰੂ ਕੀ ਨਿੰਦਾ ਸੁਣੇ ਨਾ ਕਾਨ, ਇਹ ਵੀ ਕਹਾਵਤ ਹੈ। ਹੁਣ ਸਾਡੀਆਂ ਪੱਗਾਂ ਵੀ ਗੁਰੂ ਨੇ ਬਖਸ਼ੀਆਂ ਹੋਈਆਂ, ਤੇ ਕੀ ਤੁਸੀਂ ਇਸ ਘਟਨਾ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀ ਅੱਜ ਇਹ ਗੱਲ ਇੱਥੇ ਰੋਪੜ 'ਚ ਹੋਈ ਆ, ਕੁਛ ਦਿਨ ਪਹਿਲਾਂ ਤੁਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਹ ਦੇਖੀ ਸੀਗੀ। ਉਹ ਬੰਦੇ ਨੇ ਚੈਲੰਜ ਕੀਤਾ ਹੋਇਆ ਸੀ ਵੀ ਕੋਈ ਪੱਗ ਲਿਆਓ, ਮੇਰੇ ਤੋਂ ਚਿਕਨ ਦੀ ਪਲੇਟ ਲੈ ਜਾਓ, ਦਾਰੂ ਮੈਂ ਪਿਲਾਊਂਗਾ, ਕੋਈ ਪੱਗ ਤਾਰ ਲਿਓ ਸਿੱਖ ਦੀ।
ਇੰਨੀਆਂ ਸਸਤੀਆਂ ਹੋ ਗਈਆਂ ਸਾਡੀਆਂ।
ਇੰਨੀਆਂ ਸਸਤੀਆਂ ਸਾਡੀਆਂ ਪੱਗਾਂ ਸਰਕਾਰਾਂ ਨੇ ਕਰਤੀਆਂ।
ਦੋਸ਼ੀ, ਹਾਂ ਦੋਸ਼ੀ ਕੌਣ ਹੈ?
ਦੋਸ਼ੀ ਕੌਣ? ਦੋਸ਼ੀ ਇਸ ਟਾਈਮ ਸਮੇਂ ਦੀ ਸਰਕਾਰ, ਸਮੇਂ ਦਾ ਪ੍ਰਸ਼ਾਸਨ, ਕਿਉਂਕਿ ਅਸੀਂ ਅਸੀਂ ਅੱਜ ਰੁਲ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੈ। ਜਿਵੇਂ ਹੁਣੇ ਭਾਈ ਸਾਹਿਬ ਗੱਲ ਕਰਦੇ ਸੀਗੇ ਵੀ ਅੱਜ ਉਹਨਾਂ ਨੂੰ ਅਸੀਂ ਆਪਣੇ ਘਰ ਬੁਲਾਇਆ, ਅਸੀਂ ਉਹਨਾਂ ਨੂੰ ਪਾਲਿਆ, ਉਹਨਾਂ ਦੇ ਬੱਚਿਆਂ ਨੂੰ ਪਾਲਿਆ, ਅਸੀਂ ਰੁਜ਼ਗਾਰ ਦੇ ਰਹੇ ਹਾਂ। ਅੱਜ ਉਹ ਸਾਡੇ ਬੱਚਿਆਂ ਦੀ ਪੱਗ, ਅੱਜ ਤਾਂ ਪਹਿਲਾਂ ਤਾਂ ਬੱਚਿਆਂ ਤੱਕ ਸੀ ਨਾ ਕੰਮ, ਅੱਜ ਆ ਸਾਡੇ ਭਾਈ ਸਾਹਿਬ ਸਿਆਣੇ ਬਜ਼ੁਰਗ ਨੇ ਸਾਡੇ, ਇਹਨਾਂ ਦੇ ਕੇਸਾਂ ਨੂੰ ਵੀ ਹੱਥ ਪਾਇਆ ਜਾ ਰਿਹਾ। ਅਸੀਂ ਸ਼ਸਤਰਧਾਰੀ ਹਾਂ, ਜੇ ਅਸੀਂ ਸਾਢੇ ਤਿੰਨ ਫੁੱਟੀ ਕਿਰਪਾਨ ਆਪਣੇ ਹੱਥ 'ਚ ਵੀ ਰੱਖ ਲੈਂਦੇ, ਸਾਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ।
ਸ਼ਸਤਰ ਤਾਂ ਸਾਨੂੰ ਦੂਸਰੇ ਦੀ ਰੱਖਿਆ ਵਾਸਤੇ, ਆਪਣੀ ਸੁਰੱਖਿਆ ਵਾਸਤੇ ਦਿੱਤੇ।
ਰੱਖਿਆ ਵਾਸਤੇ ਜੇ ਅਸੀਂ ਦੂਸਰੇ ਦੀ ਤਾਂ ਤਾਂ ਕਰਾਂਗੇ ਨਾ ਜੇ ਅਸੀਂ ਆਪਣੀ ਕਰਾਂਗੇ।
ਹਾਂਜੀ, ਸਾਡੀ ਹੋਏਗੀ ਜੇ ਸਾਡੀ ਹੋਈ।
ਸਾਨੂੰ ਆਪਣੇ ਆਪਣੇ ਕੋਲ ਸ਼ਸਤਰ ਰੱਖਣਾ ਹੀ ਅਲਾਊਡ ਨਹੀਂ ਹੈ। ਜੇ ਅਸੀਂ ਅਸੀਂ ਲਾਇਸੈਂਸ ਬਣਾਉਂਦੇ ਹਾਂ, ਅਸੀਂ ਸ਼੍ਰੋਮਣੀ ਪੰਥ ਬੁੱਢਾ ਦਲ ਦਾ ਲਾਇਸੈਂਸ ਬਣਾਉਂਦੇ ਹਾਂ, ਉਹਦੇ ਵਿੱਚ ਹਦਾਇਤਾਂ ਵੀ ਆਪਾਂ ਪੰਜ ਜਾਂ ਸੱਤ ਸ਼ਸਤਰ ਹਰ ਟਾਈਮ ਕੋਲ ਰੱਖ ਸਕਦੇ ਹਾਂ। ਬਟ ਜੇ ਅਸੀਂ ਉਹ ਸ਼ਸਤਰ ਰੱਖ ਕੇ ਤੁਸੀਂ ਕਿਸੇ ਪ੍ਰਸ਼ਾਸਨਿਕ ਅਦਾਰੇ 'ਚ ਜਾਣਾ, ਤੁਸੀਂ ਜਾ ਨਹੀਂ ਸਕਦੇ।
ਮਟੌਰ ਸਾਹਿਬ ਨੇ ਕਿਹਾ ਕਿ ਅੱਜ ਸਾਡੀਆਂ ਦਾੜੀਆਂ ਨੂੰ ਪੈਂਦੇ ਨੇ, ਕੱਲ੍ਹ ਉਹ ਜਿਨ੍ਹਾਂ ਨੇ ਇਹ ਸੱਪ ਪੈਦਾ ਕੀਤੇ ਨੇ ਜਦੋਂ ਉਹਨਾਂ ਦੀਆਂ ਨੂੰ ਪੈਣਗੇ ਫਿਰ ਤਾਂ
ਬਹੁਤ ਗੰਭੀਰ ਸਿੱਟੇ ਨਿਕਲਣਗੇ ਜੀ। ਇਹ ਦਾੜੀਆਂ ਦੀ ਤਾਂ ਪੱਗਾਂ ਦੀ ਤਾਂ ਗੱਲ ਬਹੁਤ ਪਿੱਛੇ ਰਹਿ ਜਾਣੀ ਆ। ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿ ਵੀ ਨਹੀਂ ਸਕਦਾ ਐਡੇ ਐਡੇ ਸਿੱਟੇ ਨਿਕਲਣਗੇ। ਜਿਹੜਾ ਅੱਜ
ਕੀ ਮੰਗ ਹੈ ਇਸ ਪ੍ਰਸ਼ਾਸਨ ਤੋਂ, ਕੀ ਮੰਗ ਹੈ ਜੇ ਕਾਰਵਾਈ ਨਹੀਂ ਹੁੰਦੀ ਕੀ ਆਪਣਾ?
ਮੰਗ ਇਹੀ ਆ, ਅਸੀਂ ਤਾਂ ਬੇਨਤੀ ਹੁਣ ਤੱਕ ਬੇਨਤੀ ਕਰਦੇ ਹਾਂ ਕਿ ਦੇਖੋ ਜੀ, ਇਹ ਬੱਚੇ ਅੱਜ ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਅਸੀਂ ਬੱਚਿਆਂ ਨੂੰ ਰੁਜ਼ਗਾਰ ਦੇਣਾ, ਸਾਡੀਆਂ ਸਰਕਾਰਾਂ ਕਹਿ ਰਹੀਆਂ, ਇੱਕ ਪਾਸੇ ਜੇ ਇਹ ਰੁਜ਼ਗਾਰ ਕੰਮ 'ਤੇ ਜਾਂਦੇ ਆ ਤਾਂ ਇਹਨਾਂ ਨੂੰ ਉੱਥੇ ਪ੍ਰਵਾਸੀ ਇਹਨਾਂ ਦੀਆਂ ਪੱਗਾਂ ਨੂੰ ਹੱਥ ਪਾਉਂਦੇ, ਸਾਡੇ ਬਜ਼ੁਰਗਾਂ ਦੀਆਂ ਦਾੜੀਆਂ ਨੂੰ ਹੱਥ ਪਾਉਂਦੇ ਆ। ਰੁਜ਼ਗਾਰ ਕਰਾਂਗੇ ਕੀ ਅਸੀਂ, ਕਿੱਥੇ ਜਾਵਾਂਗੇ? ਸਾਡੇ ਵਾਸਤੇ ਇੱਕ ਚੁਣੌਤੀ ਆ, ਸਾਡੇ ਬੱਚਿਆਂ ਵਾਸਤੇ ਚੁਣੌਤੀ ਆ। ਜੇ ਤੁਸੀਂ ਹਾਂ ਹਾਂ ਜੇ ਤੁਸੀਂ ਇਹਨਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਸੇਫ ਸਾਈਡ ਵੀ ਜ਼ਰੂਰੀ ਹੈ ਨਾ, ਇਹਨਾਂ ਦੀ ਰਾਖੀ ਕੌਣ ਕਰੂਗਾ?
ਹਾਂਜੀ ਹਾਂਜੀ ਸਭ ਤੋਂ ਵੱਡੀ ਸਭ ਤੋਂ ਵੱਡੀ ਗੱਲ ਇੱਥੇ
ਤੁਸੀਂ ਇੱਕ ਗੱਲ ਦੇਖੋ
ਸਾਡੇ ਘਰਾਂ ਦੀ ਰਾਖੀ ਕਰਨ ਵਾਲੇ ਮਾਲਕ ਬਣ ਕੇ ਬੈਠ ਗਏ।
ਇੱਥੇ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਜੀ, ਅੱਜ ਇਹਦੀ ਤਰਾਸ਼ਦੀ ਬੰਦੇ ਦੀ ਇਹ ਆ ਵੀ ਅੱਜ ਸ਼ੁਕਰ ਆ ਮੈਂ ਕਰਦਾ ਪਰਮਾਤਮਾ ਦਾ ਵੀ ਆਪਾਂ ਕੁਛ ਕੁ ਬੰਦੇ ਖੜੇ ਤਾਂ ਹੈਗੇ ਇਹਦੇ ਨਾਲ, ਨਹੀਂ ਸਾਡੇ ਲੋਕ ਉਹਨਾਂ ਨਾਲ ਖੜ ਜਾਂਦੇ ਜਾ।
ਜੀ। ਹਾਂ ਬਿਲਕੁਲ ਬਿਲਕੁਲ।
ਕੁਛ ਜ਼ਮੀਰਾਂ ਵਾਲੇ, ਧੰਨਵਾਦ ਹੈ ਬਾਈ ਜੀ ਖਾਲਸਾ ਜੀ, ਕੁਛ ਜ਼ਮੀਰਾਂ ਵਾਲੇ ਜਿੰਦਾ ਨੇ ਤਾਂ ਹੀ ਥੋੜ੍ਹਾ ਜਿਹਾ ਲੋਕ ਡਰਦੇ ਨੇ। ਜੇ ਅਸੀਂ
ਸਿਰਫ ਵੋਟਾਂ ਦੇ ਲਈ ਜਿਹੜੀ ਆਪਣੀ ਰਾਜਨੀਤੀ ਵੋਟ ਚਮਕਾਉਂਦੇ ਨਾ ਵੋਟਾਂ ਦੇ ਲਈ ਆ, ਫਿਰ ਮੁੜ ਕੇ ਗੱਲਾਂ ਕਿਤੇ ਦੀ ਕਿਤੇ ਪਹੁੰਚ ਜਾਂਦੀਆਂ, ਪਰ ਉਹ ਕੰਮ ਨਾ ਹੋਵੇ ਮੁੜ ਕੇ, ਠੀਕ ਹੈ।
ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ, ਭਾਵੇਂ ਨਹੀਂ ਚਲੋ ਅਸੀਂ ਜਿਹੜੇ ਜਿਹੜੇ ਸਾਡੇ ਸਰਪੰਚ ਹੈ ਜਾਂ ਪੰਚ ਹੈ ਜਾਂ ਸਾਡੇ ਐਮ ਸੀ ਹੈ, ਜਿਨ੍ਹਾਂ ਦੇ ਮਹੱਲਿਆਂ 'ਚ ਇਹ ਰਹਿੰਦੇ ਆ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਜਾਓ ਉਰੇ 'ਤੇ ਕੰਮ ਕਰੋ, ਕੋਈ ਗੱਲ ਨਹੀਂ।
ਖਾਲਸਾ ਬੇਨਤੀ ਨਹੀਂ ਕਰਦਾ, ਆਪਾਂ ਤਾਂ ਸਿਰਫ ਚੇਤਾਵਨੀ ਦੇਵਾਂਗੇ।
ਸਾਡੇ ਬਜ਼ੁਰਗ ਕੰਮ ਕਰਾਉਂਦੇ ਸੀ, ਅਸੀਂ ਇਹਨਾਂ ਨੂੰ ਖੇਤਾਂ ਤੱਕ ਰੱਖਿਆ ਹੋਇਆ ਸੀ ਵੀ ਤੁਸੀਂ ਖੇਤਾਂ 'ਚ ਕੰਮ ਕਰਨਾ, ਮੋਟਰਾਂ 'ਤੇ ਕੰਮ ਕਰਨਾ। ਅੱਜ ਅਸੀਂ ਇਹਨਾਂ ਨੂੰ ਘਰਾਂ ਦੀਆਂ ਜ਼ਿੰਮੇਵਾਰੀਆਂ ਦੇ ਰਹੇ ਹਾਂ, ਜਿਹੜੀਆਂ ਸਾਡੇ ਵਾਸਤੇ ਬਹੁਤ ਘਾਤਕ ਹੋਣਗੀਆਂ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਕੋਈ ਪਿੰਡ ਦਾ ਸਰਪੰਚ ਹੈ ਜਾਂ ਕੋਈ ਐਮ ਸੀ ਹੈ ਮੁਹੱਲੇ ਦਾ, ਉਹ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਵੋਟਰ ਕਾਰਡ ਵੀ ਇਹ ਬਣਾਉਣ ਤੋਂ ਹਟ ਜਾਣਗੇ ਜਿੱਦਣ, ਲੈ ਤੁਹਾਡੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਵੀ ਤੁਸੀਂ ਜਾਓ। ਸਾਡੇ
ਸਾਡੇ ਬੱਚੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਰੁਲ ਰੁਲ ਕੇ ਧੱਕੇ ਖਾ ਕੇ ਆ ਰਹੇ ਨੇ। ਇਹ ਜ਼ਰੂਰੀ ਨਹੀਂ ਹੈਗੀ ਵੀ ਇਹਨਾਂ ਦੀ ਇਹਨਾਂ ਦੀਆਂ ਪੰਜਾਬ ਦੇ ਵਿੱਚੋਂ ਫਲੈਟਾਂ ਕਰਾ ਦਿੱਤੀਆਂ ਜਾਣ।
ਬਾਈ ਜੀ ਆਹ ਹੁਣ ਕਿਆ ਹੋਰ ਸਾਡੇ ਬੱਚੇ ਡਿਪੋਰਟ ਹੋ ਕੇ ਆ ਰਹੇ ਆ ਉੱਧਰੋਂ, ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਰੁਲ ਕੇ ਵਿਚਾਰੇ ਆ ਗਏ। ਉਹਨਾਂ ਦੀ ਕਿਸੇ ਨੇ ਸਾਰ ਲਈ? ਬਲਕਿ ਉਹਨਾਂ ਨੂੰ ਹੁਣ ਹਰਾਸਮੈਂਟ ਕੀਤਾ ਜਾ ਰਿਹਾ, ਤੁਹਾਡੇ ਮੀਡੀਅਮ ਰਾਹੀਂ ਅਸੀਂ ਦੇਖਦੇ ਹਾਂ, ਸਾਨੂੰ ਪਤਾ ਨਹੀਂ ਵਿਚਾਰੇ ਕਿੱਥੋਂ ਕਿੱਥੇ ਦੇ ਆ। ਉਹਨਾਂ ਨੂੰ ਹਰਾਸਮੈਂਟ ਕੀਤਾ ਜਾ ਜਾ ਰਿਹਾ ਵੀ ਤੁਹਾਡੇ 'ਤੇ ਆਹ ਓਬਜੈਕਸ਼ਨ ਆ, ਆਹ ਓਬਜੈਕਸ਼ਨ ਆ। ਕੀ ਸਾਡੇ ਬੱਚਿਆਂ ਨਾਲ ਵੀ ਇਹੀ ਕੁਛ ਹੋਊਗਾ?
ਮੇਰੇ ਨਾਲ ਪ੍ਰਗਟ ਸਿੰਘ ਜੀ ਨੇ, ਖਾਲਸਾ ਪੰਥ ਰੋਸ ਵਿੱਚ ਸਾਰੇ ਅੰਮ੍ਰਿਤਧਾਰੀ ਗੁਰਸਿੱਖ ਬੰਦੇ ਪਹੁੰਚੇ ਨੇ। ਸਮੇਂ ਦੀ ਲੋੜ ਹੈ, ਜੇ ਫਿਰ ਤਾਂ ਸਾਨੂੰ ਔਖਾ ਹੋ ਜਾਣਾ। ਜੇ ਹੁਣ ਸਿੱਖਾਂ ਦੇ ਸਿਰਾਂ ਦੇ ਮੁੱਲ ਪ੍ਰਵਾਸੀ ਪਾਉਣ ਲੱਗੇ, ਫਿਰ ਤਾਂ ਇਹ ਤਾਂ ਬਹੁਤ ਔਖਾ। ਫਿਰ ਤਾਂ ਲੋਕਾਂ ਨੇ ਸਾਡੇ ਪਾਤਸ਼ਾਹ ਦੇ ਮਜ਼ਾਕ ਉਡਾਇਆ ਕਰਨਾ, ਗੁਰੂ ਗੋਬਿੰਦ ਸਿੰਘ ਬਾਰੇ ਗੱਲਾਂ ਕਹੇ ਕਰਨੀਆਂ ਵੀ ਇਹਨਾਂ 'ਤੇ ਤਾਂ ਆਪਣੇ ਸਿੱਖ ਨਹੀਂ ਸਿੱਖਾਂ ਤੋਂ ਸਾਂਭੇ ਗਏ। ਸਤਿ ਸ਼੍ਰੀ ਅਕਾਲ ਜੀ। ਪ੍ਰਗਟ ਸਿੰਘ ਜੀ ਖੜ੍ਹੇ ਨੇ, ਬਹੁਤ ਦੇਰ ਤੋਂ ਸੰਘਰਸ਼ ਕਰ ਰਹੇ ਨੇ ਅਤੇ ਜਦੋਂ ਵੀ ਬੁਲਾਉਂਦੇ ਨੇ ਮੈਂ ਪਹੁੰਚਦਾ। ਕਾਫੀ ਸਾਰੇ ਮਸਲੇ ਇਹਨਾਂ ਨੇ ਹੱਲ ਕੀਤੇ ਨੇ। ਆਪਣਾ ਇਹਨਾਂ ਦਾ ਇੱਕ ਅਲੱਗ ਰੂਪ ਹੈ, ਇਹਨਾਂ ਦਾ ਇੱਕ ਅਲੱਗ ਰੂਪ ਇਹ ਹੈ ਵੀ ਜਿੱਥੇ ਜ਼ੁਲਮ ਹੁੰਦਾ ਏ ਇਹ ਉੱਥੇ ਖੜ੍ਹਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਹਮਣੇ ਦੇਖੋ, ਇੱਕ ਡੇਢ ਵਜੇ ਦੀ ਘਟਨਾ ਹੋਈ, ਚੌਵੀ ਘੰਟੇ ਹੋ ਚਲੇ, ਪੁਲਿਸ ਪ੍ਰਸ਼ਾਸਨ ਦਾ ਰਵੱਈਆ ਹਜੇ ਤਾਈਂ ਕੋਈ ਵੀ ਇੱਥੇ ਮੁਲਾਜ਼ਮ ਨਹੀਂ ਪਹੁੰਚਿਆ, ਨਾ ਪਰਚੇ ਤੱਕ ਨਹੀਂ ਹੋਇਆ। ਕੁਛ ਸਾਡੀਆਂ ਜੇ ਸਿਰਾਂ ਨੂੰ ਸਾਡੀ ਇਹ ਤਾਜ ਆ, ਗੁਰੂ ਮਹਾਰਾਜ ਨੇ ਬਖਸ਼ਿਆ ਹੋਇਆ, ਇਹ ਸਾਨੂੰ ਕੁਰਬਾਨੀਆਂ ਦੇ ਕੇ ਮਿਲਿਆ। ਵੀ ਕੀ ਗੱਲ ਸਾਡਾ ਇੰਨਾ ਸਸਤਾ ਹੋ ਤਾਜ ਹੋ ਗਿਆ ਵੀ ਸਾਡੇ ਬਿਹਾਰੀ ਬਾਬੂ ਆ ਕੇ ਇੱਥੇ ਸਾਡੇ ਕੋਲ ਰੋਹਬ ਮਾਰਨ ਲੱਗੇ ਆ। ਅਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ 'ਤੇ ਜਿਹੜੀ ਧਾਰਾ ਬਣਦੀ ਆ, ਇਹਨੂੰ ਸਸਪੈਂਡ ਕੀਤਾ ਜਾਵੇ ਡਿਊਟੀ ਤੋਂ, ਵੀ ਪਰਚਾ ਪਿਓ ਪੁੱਤ 'ਤੇ ਪਰਚਾ ਕੀਤਾ ਜਾਵੇ। ਕੱਲ੍ਹ ਇੱਕ ਵਜੇ ਦਾ ਇਹ ਘਟਨਾ ਹੋਈ ਆ ਅਤੇ ਪਿਓ ਪੁੱਤ ਦੋਨੋਂ ਸਾਢੇ ਛੇ ਵਜੇ ਆਪ ਆ ਕੇ ਦਾਖਲ ਹੋਏ। ਜੇ ਤਾਂ ਉਦੋਂ ਸੱਟਾਂ ਲੱਗੀਆਂ ਉਸੇ ਵੇਲੇ ਦਾਖਲ ਹੁੰਦੇ, ਪਰ ਨਹੀਂ। ਪਰ ਪ੍ਰਸ਼ਾਸਨ ਦਾ ਰਵੱਈਆ ਇੱਥੇ ਤਾਂ ਸਾਡੇ ਇੱਕ ਯੂਨੀਅਨ ਲੀਡਰ ਆ ਉੱਥੇ ਦਾ, ਉਹ ਪ੍ਰਵਾਸੀ ਆ, ਉਹ ਉਲਟਾ ਉਹਨਾਂ ਦੀ ਮਦਦ ਕੀਤੀ ਜਾ ਰਹੀ ਆ। ਲੀਡਰ ਦਾ ਕੰਮ ਹੁੰਦਾ ਦੋਵਾਂ ਧਿਰਾਂ ਦੀ ਸੁਣ ਕੇ ਲਗਭਗ ਕਰਨਾ, ਪਰ ਨਹੀਂ, ਪਰ ਪੰਜਾਬੀ ਤਾਂ ਪੰਜਾਬੀ ਨਾਲ ਖੜੂਗਾ, ਉਹ ਉਲਟਾ ਬਿਹਾਰੀ ਆ ਉਹਨਾਂ ਨਾਲ ਖੜ੍ਹ ਰਿਹਾ ਜੀ। ਅਸੀਂ ਕੱਲ੍ਹ ਦਾ ਪ੍ਰੋਗਰਾਮ ਦਿੱਤਾ ਸਾਢੇ ਦਸ ਵਜੇ ਦਾ ਗੋਲ ਚੱਕਰ ਸਵੇਰ ਦਾ ਜੀ।
ਸਵੇ ਸਵੇਰ ਦਾ, ਜੇਕਰ ਕਾਰਵਾਈ ਨਹੀਂ ਹੁੰਦੀ ਜਾਂ ਜਿਸ ਤਰ੍ਹਾਂ ਕੇਸਾਂ ਦੀ ਬੇਅਦਬੀ ਹੋਈ ਹੈ, ਦਾੜਾ ਸਾਹਿਬ ਦੀ ਬੇਅਦਬੀ ਹੋਈ ਹੈ, ਪਗੜੀਆਂ ਦੀ ਬੇਅਦਬੀ ਹੋਈ ਹੈ, ਜੇਕਰ ਇਹਨਾਂ ਵੱਲੋਂ ਧਾਰਾਵਾਂ ਨਹੀਂ ਲਗਾਈਆਂ ਜਾਂਦੀਆਂ, ਫਿਰ ਤੁਸੀਂ ਕੀ ਫੈਸਲਾ ਤੁਹਾਡਾ?
ਜੇ ਬਿਲਕੁਲ ਧਾਰਾ ਨਹੀਂ ਲਾਈਆਂ ਜਾਂਦੀਆਂ, ਅਸੀਂ ਪੂਰਾ ਪੰਜਾਬ ਲੈਵਲ ਦਾ ਭਗਵੰਤ ਜੀ ਖੜ੍ਹੇ ਆ, ਲੱਖੇ ਭਾਜੀ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਪੂਰੇ ਪੰਜਾਬ ਲੈਵਲ ਦਾ ਇੱਕ ਪ੍ਰੋਗਰਾਮ ਦੇਵਾਂਗੇ, ਪ੍ਰੋਟੈਸਟ ਕਰਾਂਗੇ। ਅਸੀਂ ਅਸੀਂ ਫਿਰ ਵੀ ਇੱਕ ਪ੍ਰੋਟੈਸਟ ਕੱਲ੍ਹ ਨੂੰ ਗੋਲ ਚੱਕਰ 'ਤੇ ਕਰ ਰਹੇ ਹਾਂ ਥਰਮਲ ਗ੍ਰੇਡ 'ਤੇ, ਠੀਕ ਹੈ। ਜੇ ਅੱਜ ਪ੍ਰਸ਼ਾਸਨ ਨਹੀਂ ਸੁਣਦਾ, ਪਹਿਲਾਂ ਪ੍ਰਸ਼ਾਸਨ ਸਾਨੂੰ ਹਿਲਾਉਣਾ ਹੁੰਦਾ, ਕਿਉਂ ਕਿਉਂ ਪ੍ਰਸ਼ਾਸਨ ਸੁੱਤਾ ਪਿਆ ਸੀ, ਕੁੰਭਕਰਨ ਦੀ ਨੀਂਦ ਦਾ। ਪ੍ਰਸ਼ਾਸਨ ਜਾਗਦਾ ਉਦੋਂ ਹੀ ਹੈ ਜਦੋਂ ਕੋਈ ਪ੍ਰੋਟੈਸਟ ਹੁੰਦਾ। ਅਸੀਂ ਵਾਰਨਿੰਗ ਦਿੰਦੇ ਹਾਂ, ਪਹਿਲਾਂ ਤਾਂ ਅਸੀਂ ਇਹ ਬੇਨਤੀ ਕਰਦੇ ਹੁੰਦੇ ਹਾਂ, ਹੁਣ ਚੇਤਾਵਨੀ ਵੀ ਦੇ ਰਹੇ ਹਾਂ ਵੀ ਇਹਨੂੰ ਜੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਬੇਨਤੀ ਵੀ ਕੀਤੀ ਜਾ ਰਹੀ ਹੈ। ਬੇਨਤੀ ਵਾਲਾ ਤਾਂ ਹੁਣ ਕੋਈ ਮਸਲਾ ਹੀ ਨਹੀਂ ਹੈ ਜਦੋਂ ਸਾਡੀਆਂ ਦਾੜੀਆਂ ਨੂੰ ਪੈਣ ਲੱਗ ਗਏ, ਤੇ ਚੇਤਾਵਨੀ ਵੀ ਹੈ। ਦੇਖੋ, ਮੈਂ ਐਸ ਐਚ ਓ ਸਾਹਿਬ ਨੇ ਸੋਹਣ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਵੀ ਧਾਰਾਵਾਂ ਬਣਦੀਆਂ ਨੇ, ਕਿਉਂਕਿ ਜੇਕਰ ਇਹਨਾਂ ਨੂੰ ਸਜ਼ਾ ਮਿਲੇਗੀ ਤਾਂ ਹੀ ਸਾਡੀਆਂ, ਤੁਸੀਂ ਵੀ ਸਰਦਾਰ ਲੋਕ ਹੋ, ਸੋਹਣ ਸਿੰਘ ਜੀ ਵੀ ਸਰਦਾਰ ਜੀ ਨੇ, ਚੌਂਕੀ ਇੰਚਾਰਜ ਵੀ, ਉੱਥੇ ਵੀ ਸਾਡੇ ਸਰਦਾਰ ਪ੍ਰਧਾਨ ਨੇ, ਉਹ ਸੰਗੀਨ ਧਾਰਾ ਲਾਓ ਜਿਹੜੀਆਂ ਬਣਦੀਆਂ ਨੇ, ਜਾਇਜ਼ ਬਣਦੀਆਂ ਨੇ। ਇਹ ਨਹੀਂ ਵੀ ਇਹਦੇ ਆਧਾਰ 'ਤੇ ਇੱਕ ਸੱਟ ਵੱਜੀ ਹੋਈ ਆ ਬਾਈ ਜੀ ਦੇ ਸਿਰ 'ਚ ਤੇ ਤੁਸੀਂ ਐਫ ਆਈ ਆਰ ਦੇ ਬਿਆਨ ਲੈ ਕੇ ਡਾਕਟਰ ਸਾਹਿਬ ਦੇ ਇਹਦੇ ਆਧਾਰ 'ਤੇ ਕੋਈ ਕਾਰਵਾਈ ਕਰ ਦਿਓ, ਇਹ ਕੋਈ ਠੋਸ ਕਾਰਵਾਈ ਨਹੀਂ। ਤੇ ਜੋ ਵੀ ਧਾਰਾਵਾਂ ਬਣਦੀਆਂ ਨੇ, ਕੇਸਾਂ ਦੀ ਬੇਅਦਬੀ, ਦਾੜਾ ਸਾਹਿਬ ਦੀ ਦਸਤਾਰਾਂ ਦੀ ਬੇਅਦਬੀ, ਇਹਨਾਂ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਪ੍ਰਸ਼ਾਸਨ ਨੂੰ ਕਿ ਕੱਲ੍ਹ ਨੂੰ ਸਾਢੇ ਦਸ ਵਜੇ ਅਸੀਂ ਗੇਟ ਦੇ ਅੱਗੇ ਗੋਲ ਚੱਕਰ ਦੇ ਥਰਮਲ ਪਲਾਂਟ ਦੇ
ਗੋਲ ਚੱਕਰ 'ਤੇ ਇਕੱਠੇ ਹੋ ਰਹੇ ਜੀ। ਪ੍ਰਸ਼ਾਸਨ ਦਾ ਰਵੱਈਆ, ਮੈਂ ਸਵੇਰੇ ਫੋਨ ਐਸਓ ਸਾਹਿਬ ਨੇ ਕਰੀ, ਮੈਂ ਸਰ ਕੋਈ ਕਾਰਵਾਈ ਕੀਤੀ, ਉਲਟਾ ਰਵੱਈਆ ਉਹਨਾਂ ਦੀ, ਤੁਸੀਂ ਕਿਹੜੀ ਕੰਪਲੇਂਟ ਕੀਤੀ ਆ? ਇਹਨਾਂ ਰਵੱਈਆ ਇਹ ਸੀ, ਕਹਿੰਦੇ ਉਹ ਤਾਂ ਕੰਪਲੇਂਟ ਕਰਕੇ ਚਲੇ ਗਏ। ਮੈਂ ਸਰ ਦੇਖੋ ਜੀ, ਜਿਹੜੀ ਕੰਪਲੇਂਟ ਹੋਣੀ ਆ ਐਸ ਐਮ ਓ ਸਾਹਿਬ ਨੇ ਭੇਜਣੀ ਇੱਥੋਂ, ਉਹ ਰਿਪੋਰਟ ਮੰਨੀ ਜਾਣੀ, ਜਦ ਕਿ ਤੁਹਾਡੀ ਰਿਪੋਰਟ ਨਹੀਂ ਮੰਨੀ ਜਾਣੀ।
ਗੇਟ ਜਾਮ ਕਰੋਗੇ ਕੱਲ੍ਹ?
ਅਸੀਂ ਦੇਖੋ ਜੀ, ਆਉਣ ਵਾਲੇ ਪ੍ਰੋਗਰਾਮ ਅਸੀਂ ਗੇਟ ਵੀ ਜਾਮ ਕਰ ਸਕਦੇ ਹਾਂ ਜੀ।
ਇਹਨਾਂ ਵੱਲੋਂ ਧਰਨਾ ਦੇਣ ਦੀ ਚੇਤਾਵਨੀ ਹੈ। ਕੱਲ੍ਹ ਥਰਮਲ ਪਲਾਂਟ ਦੇ ਅੱਗੇ ਬਹੁਤ ਮੰਦਭਾਗੀ ਘਟਨਾ ਰੋਪੜ ਦੇ ਵਿੱਚ ਵਾਪਰੀ ਹੈ, ਜਿਸ ਵਿੱਚ ਇੱਕ ਸਰਦਾਰ ਜੀ ਸਾਡੇ ਬਜ਼ੁਰਗ ਨੇ, ਬਰਾਬਰ ਦੀ ਉਮਰ ਦੇ ਨੇ, ਉਹਨਾਂ ਦੇ ਦਾੜਿਆਂ ਨੂੰ ਹੱਥ ਪਾਉਣ ਲੱਗ ਗਏ ਪ੍ਰਵਾਸੀ, ਕਲਗੀਧਰ ਦੀਆਂ ਬਖਸ਼ੀਆਂ ਹੋਈਆਂ ਦਸਤਾਰਾਂ ਨੂੰ ਹੱਥ ਪੈਣ ਲੱਗ ਗਿਆ। ਅਸੀਂ ਅਜੇ ਜਾਗਦੇ ਨਹੀਂ, ਅਸੀਂ ਕਹਿੰਦੇ ਕੋਈ ਨਹੀਂ, ਅੱਜ ਇਹਦੇ ਗੱਲ ਬੀਤੀ ਹੈ ਜਾਂ ਸਾਡੇ ਗੱਲ ਹੋਊਗੀ ਫਿਰ ਫਿਰ ਖੜਨਾ ਵੀ ਕਿਸੇ ਨਹੀਂ। ਜੇ ਅੱਜ ਇਹਦੇ ਗੱਲ ਅੱਜ ਵੀਹ ਪੰਜ ਅਣਖਾਂ ਵਾਲੇ ਖੜ੍ਹੇ ਨੇ, ਜ਼ਮੀਰਾਂ ਜਾਗਣ ਵਾਲੇ ਦਸ ਬੰਦੇ ਨਾ, ਜਦ ਤੁਹਾਡੇ ਗੱਲ ਕੱਲ੍ਹ ਨੂੰ ਬੀਤਣੀ ਨਾ ਇਹ, ਫਿਰ ਤੁਹਾਡੇ ਗੱਲ ਖੜਨਾ ਵੀ ਕਿਸੇ ਨੇ ਨਹੀਂ ਤੇ ਤੁਹਾਨੂੰ ਭੱਜਣ ਦਾ ਰਾਹ ਵੀ ਨਹੀਂ ਲੱਗਣਾ। ਤੇ ਪ੍ਰਗਟ ਸਿੰਘ ਜੀ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਕੱਲ੍ਹ ਅਸੀਂ ਗੇਟ ਜਾਮ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਗਈ ਹੈ ਕਿ ਜੋ ਵੀ ਧਾਰਾਵਾਂ ਬਣਦੀਆਂ ਨੇ ਜਾਇਜ਼, ਉਹਨਾਂ ਦੇ ਅਧੀਨ ਇਹਨਾਂ ਤੇ ਦੋਸ਼ੀਆਂ ਤੇ ਜੋ ਪ੍ਰਵਾਸੀ ਨੇ ਪਰਚਾ ਦਰਜ ਕੀਤਾ ਜਾਵੇ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਉਦੇ ਰੋਪੜ।